ਝਾੜੂ ਨੂੰ ਨਹੀਂ ਸੀ ਨਿਕਲਣੀਆਂ, ਤਾਂ ਇਹਨਾਂ ਨੇ ਬਾਕੀ ਸਾਰੀ ਆਪੋਜੀਸ਼ਨ ਦੇ ਜਿਹੜੇ ਕਾਗਜ਼ ਨੇ ਉਹ ਰੱਦ ਕਰਾਏ ਨੇ ਔਰ ਇਹਦੇ ਨਾਲ
ਇਹਨਾਂ ਨੇ ਸਿਰਫ ਜੀ ਸਿਰਫ ਆਪਣੇ ਹੀ ਕੈਂਡੀਡੇਟ ਰੱਖਿਆ, ਚਾਹੇ ਉਹ ਕੋਈ ਪੰਚ ਆ ਚਾਹੇ ਸਰਪੰਚ ਆ। ਬਾਕੀ ਇਹਨਾਂ ਨੇ ਦੋ ਪਾਰਟੀਆਂ ਤਾਂ ਖਾਏ ਗਈਆਂ, ਇਹ ਅਕਾਲੀ ਦਲ ਤੇ ਕਾਂਗਰਸ ਪਾਰਟੀ ਤਾਂ ਇਹ ਖਾਏ ਗਈਆਂ, ਇਹ ਸਿਰਫ ਇਹਨੇ ਆਪ ਦੇ ਹੀ ਰੱਖੇ ਨੇ।
ਆਜ਼ਾਦ।
ਹਾਂਜੀ, ਖੜੇ ਹਾਂ ਐਸਡੀਐਮ ਦਫ਼ਤਰ ਖੰਨਾ ਦੇ ਬਾਹਰ, ਜਿੱਥੇ ਕਿ ਪਿੰਡ ਘੁੰਗਰਾਲੀ ਦੇ ਵਸਨੀਕਾਂ ਵੱਲੋਂ ਇੱਕ ਧਰਨਾ ਲਗਾਇਆ ਗਿਆ ਹੈ। ਧਰਨਾ ਲਗਾਉਣ ਦਾ ਕਾਰਨ ਹੈ ਕਿ ਜੋ ਪੰਚਾਇਤੀ ਚੋਣਾਂ ਨੇ, ਪੰਚਾਇਤੀ ਚੋਣਾਂ ਦੇ ਵਿੱਚ ਇੱਥੋਂ ਦੇ ਜੋ ਉਮੀਦਵਾਰ ਸੀ ਉਹਨਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਨੇ ਤੇ ਪਿੰਡ ਵਾਸੀਆਂ ਦੇ ਵਿੱਚ ਰੋਸ ਹੈ ਕਿ ਸਿਆਸੀ ਰੰਜਿਸ਼ ਦੇ ਕਰਕੇ ਇਹ ਕਾਗਜ਼ ਰੱਦ ਕੀਤੇ ਗਏ ਨੇ। ਇਸ ਨੂੰ ਲੈ ਕੇ ਪਿੰਡ ਵਾਸੀਆਂ ਨੇ ਅੱਜ ਐਸਡੀਐਮ ਖੰਨਾ ਨੂੰ ਮੰਗ ਪੱਤਰ ਦਿੱਤਾ ਤੇ ਧਰਨਾ ਲਗਾਇਆ। ਦੱਸਣਯੋਗ ਹੈ ਕਿ ਇਸ ਪਿੰਡ ਦੇ ਵਸਨੀਕਾਂ ਵੱਲੋਂ ਪਿੰਡ ਵਿੱਚ ਲੱਗੀ ਫੈਕਟਰੀ ਨੂੰ ਲੈ ਕੇ ਵੀ ਲੋਕ ਜੋ ਪਿਛਲੀਆਂ ਚੋਣਾਂ ਹੋਈਆਂ ਸਨ ਉਹਨਾਂ ਵਿੱਚ ਚੋਣਾਂ ਦਾ ਬਾਈਕਾਟ ਕੀਤਾ ਗਿਆ ਸੀ ਤੇ ਹੁਣ ਉਹ ਧਰਨਾ ਵੀ ਉਠਾ ਦਿੱਤਾ ਗਿਆ ਹੈ ਜੋ ਪਿੰਡ ਵਾਸੀਆਂ ਵੱਲੋਂ ਫੈਕਟਰੀ ਦੇ ਉਲਟ ਲਗਾਇਆ ਗਿਆ ਸੀ। ਤੇ ਅੱਜ ਜੋ ਪਿੰਡ ਵਾਸੀ ਐਸਡੀਐਮ ਦਫ਼ਤਰ ਖੰਨਾ ਪਹੁੰਚੇ ਨੇ ਤੇ ਆਓ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ ਗੱਲਬਾਤ। ਭਾਰਤੀ ਜੀ, ਅੱਜ ਐਸਡੀਐਮ ਦਫ਼ਤਰ ਅੱਗੇ ਧਰਨਾ ਲਗਾ ਰਹੇ ਹੋ, ਦੱਸੋਗੇ ਕੀ ਕਾਰਨ ਹੈ?
ਦੇਖੋ ਜੀ, ਪੰਚਾਇਤੀ ਇਲੈਕਸ਼ਨਾਂ ਦਾ ਜਿਹੜਾ ਐਲਾਨ ਹੋਇਆ ਸੀਗਾ ਪੰਜਾਬ ਸਰਕਾਰ ਤੋਂ ਬਾਅਦ ਚੋਣ ਕਮਿਸ਼ਨ ਨੇ ਜਿਹੜੀਆਂ ਡੇਟਾਂ ਨੇ ਉਹ ਦਿੱਤੀਆਂ ਗਈਆਂ। ਤੈਅ ਸਮੇਂ ਦੇ ਹਿਸਾਬ ਨਾਲ ਅਸੀਂ ਜਿਹੜੇ ਕਾਗਜ਼ ਸੀ, ਜਿਹੜੇ ਸਾਡੇ ਫਾਈਲ ਸੀਗੇ, ਮਤਲਬ ਕਿ ਕਾਂਗਰਸ ਨੇ, ਅਕਾਲੀ ਦਲ ਨੇ, ਸਾਡੇ ਆਜ਼ਾਦ ਗਰੁੱਪ ਨੇ, ਸਾਰਿਆਂ ਨੇ ਸਹੀ ਸਮੇਂ ਤੇ ਸਹੀ ਤਸਦੀਕਸ਼ੁਦਾ ਕਾਪੀਆਂ ਲਾ ਕੇ ਅਸੀਂ ਫਾਰਮ ਫਿਲ ਕੀਤੇ। ਜਦੋਂ ਕਾਗਜ਼ ਰਿਜੈਕਟ ਜਾਂ ਸਿਲੈਕਟ ਹੋਣ ਦੀ ਗੱਲ ਆਈ, ਸਾਡੇ ਕਾਗਜ਼ ਬਿਨਾਂ ਠੋਸ ਕਾਰਨ ਦਿੱਤੇ ਬਾਕੀ ਸਾਰੀ ਵਿਰੋਧੀ ਧਿਰਾਂ ਦੇ ਕਾਗਜ਼ ਰੱਦ ਕਰ ਦਿੱਤੇ ਨੇ ਹੁਕਮਰਾਨ ਧਿਰ ਨੇ। ਉਹਦੇ ਵਿੱਚ ਕੋਈ ਵੀ ਠੋਸ, ਵੈਸੇ ਜਿਹਨੂੰ ਮੈਂ ਦੱਸ ਦਿੰਦਾ ਵੀ ਜਿਹੜੇ ਇਲੈਕਸ਼ਨ ਲੜੇ ਗਏ ਕਿਸੇ ਪਾਰਟੀ ਪੱਧਰ ਤੇ, ਜਿਹੜੇ ਇਲੈਕਸ਼ਨ ਨਹੀਂ ਲੜੇ ਗਏ ਸੀਗੇ, ਸਾਰੀ ਪਾਰਟੀਆਂ ਨੇ ਕੋਈ ਆਪਦੀ ਆਪਦੀ ਪਾਰਟੀ ਦਾ ਜ਼ੋਰ ਨਹੀਂ ਪਾਇਆ ਸੀ, ਸਾਰਿਆਂ ਨੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਮੈਦਾਨ 'ਚ ਉਤਾਰਿਆ ਸੀ।
ਹਾਂਜੀ।
ਬਿਨਾਂ ਠੋਸ ਕਾਰਨ ਦੱਸੇ ਵੀਡੀਓ ਨੇ ਪਤਾ ਨਹੀਂ ਕਿਹੜੀ ਰਿਪੋਰਟ ਤਿਆਰ ਕੀਤੀ ਆ, ਕਿਸ ਦੇ ਕਿਸ ਦੀ ਸ਼ਿਕਾਇਤ ਤੇ ਜਿਹੜੀ ਰਿਪੋਰਟ ਆ ਉਹ ਤਿਆਰ ਕੀਤੀ ਹੈ। ਸਾਨੂੰ ਜਦੋਂ ਪਤਾ ਉੱਥੇ ਲਿਸਟਾਂ ਲੱਗੀਆਂ, ਛੇ ਜਣਿਆਂ ਨੇ ਸਰਪੰਚੀ ਦੇ ਕਾਗਜ਼ ਭਰੇ ਸੀ, ਤੁਸੀਂ ਹੈਰਾਨ ਹੋ ਜਾਓਗੇ, ਉਹਦੇ ਵਿੱਚੋਂ ਪੰਜ ਦੇ ਰਿਜੈਕਟ ਕਰਤੇ, ਮੈਂਬਰ ਪੰਚਾਇਤ ਗਿਆਰਾਂ ਦੇ ਰਿਜੈਕਟ ਕਰਤੇ। ਉਹਨਾਂ ਨੇ ਬਿਨਾਂ ਮੁਕਾਬਲੇ ਤੋਂ ਪਿੰਡ ਦੇ ਵਿੱਚ ਪੰਚਾਇਤ ਤੇ ਬਹੁਮਤ ਹਾਸਲ ਕਰ ਲਿਆ। ਮਤਲਬ ਪੂਰੇ ਖੰਨੇ ਹਲਕੇ ਦੇ ਵਿੱਚ ਪੈਲ ਇਹ ਪੂਰਾ ਜਿਹੜੀ ਆਪਣੀ ਤਹਿਸੀਲਾਂ ਦੋ ਚਾਰ ਇਕੱਠੀਆਂ ਆਲੇ ਦੁਆਲੇ ਪੈਂਦੀਆਂ ਨੇ, ਧੱਕਾ ਪੰਜਾਬ 'ਚ ਹੋਇਆ ਵਾ, ਪਰ ਜਿਹੜਾ ਸਾਡੀਆਂ ਪੰਜ ਸੱਤ ਤਹਿਸੀਲਾਂ ਦੇ ਵਿੱਚ ਹੋਇਆ ਵਾ, ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਮਿਸਾਲ ਨਹੀਂ ਮਿਲਦੀ ਘੁੰਗਰਾਲੀ ਰਾਜਪੂਤਾਂ ਵਰਗੀ। ਸੋਲਾਂ ਉਮੀਦਵਾਰ ਇਨਕਲੂਡਡ ਸਰਪੰਚ ਐਂਡ ਮੈਂਬਰ ਪੰਚਾਇਤ, ਉਹਨਾਂ ਦੇ ਜਿਹੜੇ ਫਾਰਮ ਨੇ ਰਿਜੈਕਟ ਬਿਨਾਂ ਕਾਰਨ ਹੋਏ ਨੇ। ਅੱਜ ਐਸਡੀਐਮ ਸਾਹਿਬ ਤੋਂ ਕੱਲ੍ਹ ਤਰੀਕ ਲਈ ਸੀ, ਕਹਿੰਦੇ ਜੀ ਮੀਟਿੰਗ 'ਚ।
ਪਤਾ ਨਹੀਂ ਕਿਹੜੀ ਮੀਟਿੰਗ 'ਚ ਨੇ। ਅਸੀਂ ਤਹਿਸੀਲਦਾਰ ਨੂੰ ਮਿਲ ਗਏ। ਅਸੀਂ ਦੇਖੋ, ਅਸੀਂ ਥੱਲੋਂ ਤੋਂ ਲੈ ਕੇ ਉੱਪਰ ਤੱਕ ਸਾਰੀ ਬਿਊਰੋਕ੍ਰੇਸੀ ਨੂੰ ਮਿਲਾਂਗੇ, ਡੀਸੀ ਸਾਹਿਬ ਨੂੰ ਵੀ ਮਿਲਾਂਗੇ, ਡੀਸੀ ਸਾਹਿਬ ਨੂੰ ਵੀ ਮਿਲਾਂਗੇ। ਤੇ ਜਿੱਥੋਂ ਤੱਕ ਸਾਨੂੰ ਕਿਸੇ ਵੀ ਉੱਚ ਅਦਾਲਤ ਤੱਕ ਜਾਣ ਦਾ ਲੋੜ ਪੈਗੀ, ਜੇ ਬਿਊਰੋਕ੍ਰੇਸੀ ਸਾਨੂੰ ਅੱਜ ਸ਼ਾਮ ਤੱਕ ਦਾ ਸਾਨੂੰ ਤਹਿਸੀਲਦਾਰ ਨੇ ਟਾਈਮ ਦਿੱਤਾ ਕਿ ਅਸੀਂ ਵੀਡੀਓ ਤੋਂ ਜਿਹੜੀ ਰਿਪੋਰਟ ਆ ਉਹ ਉਹ ਮੰਗਵਾਉਂਦੇ ਆ, ਤਲਬ ਕਰਦੇ ਆ, ਜੇ ਨਹੀਂ ਹੋਈ ਤਾਂ ਅਸੀਂ ਉੱਚ ਅਦਾਲਤ ਵੀ ਜਾਵਾਂਗੇ ਔਰ ਅਸੀਂ ਜਿਹੜਾ ਹਰ ਤਰ੍ਹਾਂ ਦਾ ਸੰਘਰਸ਼, ਜਿਸ ਤਰ੍ਹਾਂ ਦਾ ਵੀ ਲੜਨ ਦਾ ਵੀ ਲੜਨ ਦੀ ਲੋੜ ਪਈ, ਅਸੀਂ ਅਸੀਂ ਪਤਾ ਕੀ ਹੈ, ਇਲੈਕਸ਼ਨ ਛੱਡ ਕੇ ਭੱਜਣਾ, ਚੋਣ ਲੜਨ ਦੀ ਕਾਬਲ ਨਾ ਰਹਿਣਾ। ਜਿਨ੍ਹਾਂ ਨੂੰ ਪਤਾ ਸੀ ਵੀ ਸਾਡੇ ਪਿੰਡ ਦੇ ਵਿੱਚ ਸਤਾਰਾਂ ਅਠਾਰਾਂ ਸੌ ਵੋਟ ਆ, ਪੋਲ ਸਤਾਰਾਂ ਅਠਾਰਾਂ ਸੌ ਦੇ ਵਿੱਚੋਂ ਪੰਦਰਾਂ ਸੋਲਾਂ ਸੌ ਪੋਲ ਹੋ ਜਾਂਦੀ ਆ, ਜਿਹਦੇ ਵਿੱਚੋਂ ਉਹਨਾਂ ਨੂੰ ਲੱਗਦਾ ਸੀ ਵੀ ਵੀਹ ਵੋਟਾਂ ਵੀ ਨਹੀਂ ਮਿਲਣੀਆਂ। ਸ਼ਡਿਊਲਡ ਕਾਸਟ ਦੀ ਤਾਂ ਮਿਲੇ ਨਹੀਂ ਰਹੀ ਸੀ, ਜਨਰਲ ਵੋਟ ਵੀ ਇਲੈਕਸ਼ਨ ਇਹਨਾਂ ਨੂੰ ਕਰਨ ਨੂੰ ਤਿਆਰ ਨਹੀਂ ਸੀ, ਤਾਂ ਉਹਨਾਂ ਕੋਲੇ ਆਖਰੀ ਜਿਹੜਾ ਦਾਅ ਸੀ ਉਹ ਆ ਸੀ। ਪਰ ਨਾ ਤਾਂ ਅਦਾਲਤਾਂ ਬੰਦ ਹੋਈਆਂ ਨੇ ਔਰ ਨਾ ਅਸੀਂ ਘਰੇ ਥੱਕ ਕੇ ਬੈਠਣ ਵਾਲੇ ਆ। ਇਹਨਾਂ ਨੂੰ ਸਾਡੀ ਖੁੱਲ੍ਹੀ ਚੁਣੌਤੀ ਆ ਕਿ ਭਾਈ ਮੈਦਾਨ 'ਚ ਆਓ। ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਵੀ ਦੇਖੋ ਵੀ ਨੌ ਮੈਂਬਰ ਪੰਚਾਇਤ ਨੇ ਸਾਡੇ ਪਿੰਡ 'ਚ ਬਣਦੇ, ਇੱਕ ਸਰਪੰਚ ਬਣਦਾ, ਦਸ ਜਣਿਆਂ ਦੀ ਪੰਚਾਇਤ ਆ। ਜੇ ਚੋਣ ਕਰਾਓ, ਅਸੀਂ ਸਾਰੇ ਸਰੈਂਡਰ ਕਰ ਦਾਂਗੇ ਜੇ ਇਹਨਾਂ ਦਾ ਇੱਕ ਵੀ ਮੈਂਬਰ ਪੰਚਾਇਤ ਜਿੱਤ ਗਿਆ। ਸਰਪੰਚ ਤਾਂ ਬਹੁਤ ਦੂਰ ਦੀ ਗੱਲ ਆ, ਇੱਕ ਮੈਂਬਰ ਪੰਚਾਇਤ ਵੀ। ਹਾਲਾਤ ਪਿੰਡ ਦੇ ਵਿੱਚ ਇਦਾਂ ਦੇ ਬਣੇ ਹੋਏ ਨੇ।
ਤੁਹਾਨੂੰ ਲੱਗਦਾ ਵੀ ਜੋ ਲੋਕਤੰਤਰਕ ਕਦਰਾਂ ਕੀਮਤਾਂ ਨੇ, ਜੋ ਲੋਕ ਡੈਮੋਕ੍ਰੇਸੀ ਹੈ, ਇਸ ਨੂੰ ਦਬਾਇਆ ਜਾ ਰਿਹਾ, ਇਸ ਦਾ ਕਤਲ ਕੀਤਾ ਜਾ ਰਿਹਾ?
ਦੇਖੋ, ਵੋਟ ਪਾਉਣ ਦਾ ਜਿਹੜਾ ਅਧਿਕਾਰ ਆ, ਐਦੋਂ ਵੱਡੀ ਮਿਸਾਲ ਹੋ ਸਕਦੀ ਹੈ? ਅਸੀਂ ਆਰ ਐਸ ਐਸ ਤੇ ਇਲਜ਼ਾਮ ਲਾਉਂਦੇ ਆ। ਇਹਨਾਂ ਦਾ ਜਿਹੜਾ ਬਹੁਤ ਵੱਡਾ ਮਸੀਹਾ, ਜਿਹੜਾ ਇਹਨਾਂ ਚੱਕ ਕੇ ਜੇਲ੍ਹ 'ਚ ਸੁੱਟਿਆ ਹੋਇਆ ਸੀਗਾ ਕੇਜਰੀਵਾਲ, ਉਹ ਬੜਾ ਗਰੀਬਾਂ ਦਾ ਮਸੀਹਾ ਕਹਾਉਂਦਾ ਵਾ। ਭਗਵੰਤ ਮਾਨ ਆਪਣੇ ਆਪ ਨੂੰ ਖੱਟੀ ਪੱਗ ਬੰਨ੍ਹ ਕੇ ਭਗਤ ਸਿੰਘ ਦਾ ਅਵਤਾਰ ਕਹਾਉਂਦਾ ਵਾ। ਉਹਨੂੰ ਪੁੱਛੋ ਵੀ ਜਿਹੜਾ ਆ ਵੋਟ ਪਾਉਣ ਦਾ ਅਧਿਕਾਰ ਤੁਸੀਂ ਸਾਡੇ ਪਿੰਡ 'ਚ ਖਤਮ ਕੀਤਾ, ਡਿਕਟੇਟਰਸ਼ਿਪ। ਮੈਂ ਕਹਿੰਦਾ ਆਪਣੇ ਆਲੇ ਦੁਆਲੇ ਵੀਹ ਦੇਸ਼ਾਂ ਦੇ ਵਿੱਚ, ਆਪਣੇ ਗੁਆਂਢੀ ਦੇਸ਼ਾਂ ਦੇ ਵਿੱਚ ਵੀ ਇਹੋ ਜਿਹਾ ਮਾਹੌਲ ਨਹੀਂ ਜੋ ਮਾਹੌਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਣਾਇਆ।
ਭਾਰਤੀ ਜੀ, ਹੁਣ ਇਸ ਮਸਲੇ ਦਾ ਦੂਜਾ ਪਾਸਾ ਦੇਖਦੇ ਹਾਂ। ਪਿਛਲੇ ਸਮੇਂ ਦੇ ਵਿੱਚ ਜਦੋਂ ਲੋਕ ਸਭਾ ਦੀਆਂ ਵੋਟਾਂ ਸੀ, ਉਸ ਸਮੇਂ ਜੋ ਪਿੰਡ ਨੇ ਇੱਕ ਮੱਤ ਹੋ ਕੇ ਇੱਕ ਫੈਕਟਰੀ ਲੱਗੀ ਸੀ ਪਿੰਡ ਦੇ ਵਿੱਚ, ਉਸ ਨੂੰ ਲੈ ਕੇ ਪੂਰੇ ਪਿੰਡ ਨੇ ਵੋਟਾਂ ਦਾ ਬਾਈਕਾਟ ਕਰ ਦਿੱਤਾ ਸੀ ਤੇ ਉਸ ਸਮੇਂ ਤੁਸੀਂ ਲੋਕਾਂ ਨੂੰ ਇਹ ਅਪੀਲ ਕੀਤੀ ਸੀ, ਤੁਸੀਂ ਲੋਕਾਂ ਦੇ ਨਾਲ ਸੀ, ਤੁਸੀਂ ਧਰਨੇ ਵੀ ਲਗਾਏ ਸੀ ਵੋਟਾਂ ਦੇ ਬਾਈਕਾਟ ਕਰਨ ਵਾਸਤੇ। ਹੁਣ ਤੁਸੀਂ ਮਤਲਬ ਲੋਕਤੰਤਰ ਦੀ ਦੁਹਾਈ ਦੇ ਰਹੇ ਹੋ।
ਦੇਖੋ, ਗੱਲ ਇਦਾਂ ਜੀ, ਫੈਕਟਰੀ ਦੇ ਖਿਲਾਫ ਜੋ ਬਦਬੂ ਸੀ ਉਹਦੇ ਖਿਲਾਫ ਆਵਾਜ਼ ਉਠਾਉਣ ਵਾਲਾ ਪਹਿਲਾਂ ਮੈਂ ਹੀ ਹਾਂ। ਕਾਰਨ ਕੀ ਕਿ ਮੇਰਾ ਜਿਹੜਾ ਬੈਕਗਰਾਉਂਡ ਆ, ਮੈਂ ਇੱਕ ਦਲਿਤ ਪਰਿਵਾਰ ਤੋਂ ਆ, ਔਰ ਦੂਜਾ ਕਾਰਨ ਇਹ ਆ ਕਿ ਆਰਥਿਕ ਮੰਦਹਾਲੀ ਸੀ। ਫਿਰ ਇਹ ਧਰਨਾ ਲਾਇਆ ਵੱਡੇ ਵੱਡੇ ਪਿੰਡ ਦੇ ਰਜਵਾੜਿਆਂ ਨੇ। ਉਹ ਗੱਲ ਇਦਾਂ ਸੀ ਵੀ ਟੂਰਨਾਮੈਂਟ ਦੇ ਸਾਡੇ ਪਿੰਡ ਦੇ ਖੇਡ ਮੈਦਾਨ ਦੇ ਵਿੱਚ ਸੋਲਰ ਲੱਗਿਆ ਹੋਇਆ ਵਾ, ਸੋਲਰ ਲਾ ਕੇ ਦਿੱਤਾ ਸੀ ਫੈਕਟਰੀ ਵਾਲਿਆਂ ਨੇ, ਮੁਸ਼ਕ ਉਦੋਂ ਵੀ ਆਉਂਦਾ ਸੀ। ਟੂਰਨਾਮੈਂਟ ਹੋਇਆ, ਉੱਥੇ ਅਸੀਂ ਵੀ ਵਿੱਚੇ ਸੀ, ਟੂਰਨਾਮੈਂਟ ਕਰਾਉਂਦੇ ਸੀ। ਹੁਣ ਜੇ ਗੁਰੀ ਹੁਣੀ ਨੇ ਜਾਂ ਹੋਰ ਵੀ ਨੇ, ਕੁੜੀ ਫੁੱਟਬਾਲ ਦਾ ਪਲੇਅਰ ਆ, ਕਿਤੇ ਨਾ ਕਿਤੇ ਸਾਨੂੰ ਇਹ ਗੱਲ ਸੁਣੀ ਸੀ ਵੀ ਉਹਨਾਂ ਨੇ ਵਾਅਦਾ ਕੀਤਾ ਸੀ ਟੂਰਨਾਮੈਂਟ ਦੇ ਵਿੱਚ ਪੈਸੇ ਦੇਣ ਦਾ, ਮਦਦ ਕਰਨ ਦਾ। ਉਹ ਆਰਥਿਕ ਮਦਦ ਜਿਹੜੀ ਵਾਅਦਾ ਹੋਇਆ ਸੀ ਕਿਤੇ ਨਾ ਕਿਤੇ ਨਹੀਂ ਮਿਲੀ।
ਜੋ ਕਿ ਉਹਨਾਂ ਨੂੰ ਮੁਸ਼ਕ ਪਹਿਲਾਂ ਵੀ ਆਉਂਦਾ ਸੀ, ਫਿਰ ਇਹਨਾਂ ਨੂੰ ਰਜਵਾੜਿਆਂ ਨੂੰ ਧਰਨਾ ਲਾਉਣਾ ਪਿਆ। ਉਹ ਧਰਨਾ ਲੱਗਿਆ। ਹੁਣ ਪ੍ਰੈਸ ਮੀਟ ਨੂੰ ਕਹਿੰਦੇ ਬਾਹਰ ਨਹੀਂ ਜਾਣ ਦੇਣਾ, ਅਸੀਂ ਪ੍ਰੈਸ ਮੀਟ ਵੀ ਚੁਕਾਤੀ। ਔਰ ਸਭ ਤੋਂ ਵੱਡੀ ਗੱਲ, ਬਹੁਤ ਗਿਣਤੀ ਦਲਿਤਾਂ ਨੂੰ ਇਸ ਧਰਨੇ ਵਿੱਚ ਮਤਲਬ ਕਿ ਭੀੜ ਵਜੋਂ ਵਰਤਿਆ, ਪਰ ਇੱਕ ਵੀ ਦਲਿਤ ਇਹਨਾਂ ਨੇ ਆਪਣੀ ਕੋਰ ਕਮੇਟੀ ਵਿੱਚ ਨਹੀਂ ਲਿਆ। ਚਾਹੇ ਉਹ ਕਿਤੇ ਇਹ ਮਤਲਬ ਕੈਬਨਿਟ ਮਿਨਿਸਟਰਾਂ ਨੂੰ ਮਿਲਣ ਜਾਂਦੇ ਸੀਗੇ, ਚਾਹੇ ਭਗਵੰਤ ਮਾਨ ਤੱਕ ਗੱਲ ਹੋਈ ਆ, ਕਿਸੇ ਵੀ ਸੋ ਕਾਲਡ, ਮੈਂ ਜਿਹੜੇ ਆਪਣੇ ਆਪ ਨੂੰ ਸਾਡੇ ਸ਼ਡਿਊਲਡ ਕਾਸਟ ਵੀ ਨੇ, ਉਹਨਾਂ ਨੂੰ ਵੀ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਧਰਨਾ ਕਮੇਟੀ ਐਂਡ ਕੰਪਨੀ ਝਾੜੂ ਪਾਰਟੀ ਦੇ ਮਤਲਬ ਪਲਾਂਟਡ ਬੰਦੇ ਸੀਗੇ, ਉਹ ਮਿਕਸ ਹੋ ਕੇ, ਦੇਖੋ ਤੁਸੀਂ, ਮੈਂ ਤੁਹਾਨੂੰ ਦੱਸਦਾ, ਉਗਰਾਹਾਂ ਜਥੇਬੰਦੀ ਵਾਲੇ ਖਾਸ ਤੌਰ ਤੇ ਉੱਥੇ ਮੋਢੀ ਬਣ ਕੇ ਆਉਂਦੇ ਸੀ, ਕਢਾਣੀ ਦੇ ਕਈ ਆਗੂ ਆਉਂਦੇ ਸੀ, ਹੋਰ ਬਥੇਰੇ ਆਉਂਦੇ ਸੀ। ਹਾਂ ਜੀ, ਅਸੀਂ ਤਾਂ ਲੋਕਤੰਤਰ ਦੇ ਰਖਵਾਲੇ ਹਾਂ, ਅਸੀਂ ਤਾਂ ਸ਼ਹੀਦਾਂ ਦੇ ਪਹਿਰੇਦਾਰ ਹਾਂ। ਤੁਸੀਂ ਹੈਰਾਨ ਹੋ ਜਾਓਗੇ ਵੀ ਸਾਡੇ ਪਿੰਡ 'ਚ ਸੋਲਾਂ ਜਣਿਆਂ ਦੇ ਪੇਪਰ ਰੱਦ ਹੋਏ ਨੇ ਔਰ ਧਰਨਾ ਕਮੇਟੀ ਦੇ ਮੂੰਹ ਬੰਦ ਆ, ਜੀਭ ਬੰਦ ਆ, ਝਾੜੂ ਵਾਲੇ ਉਹਨਾਂ ਦੇ ਉੱਥੇ ਬੈਠੇ ਰਹਿੰਦੇ ਨੇ। ਮਤਲਬ ਕਿ ਮਿਕਸ ਅਪ ਆ, ਧਰਨਾ ਪਲੱਸ ਝਾੜੂ, ਜਿਹੜਾ ਉਹ ਧਰਨਾ ਵਾ ਜਾਂ ਧਰਨਾਕਾਰੀ ਨੇ, ਜਾਂ ਜਿਹੜਾ ਉਹ ਕਰਮਜੀਤ ਸਿੰਘ ਸਹੋਤਾ ਵਾ, ਜਿਹਦੀ ਸਾਡੇ ਪਿੰਡ 'ਚ ਪੈਦਾਇਸ਼ ਨਹੀਂ, ਉਹ ਇੱਕ ਜਵਾਈ ਰਹਿੰਦਾ ਵਾ। ਮੈਂ ਤੁਹਾਨੂੰ ਇਹਨਾਂ ਨੂੰ ਚੈਲੰਜ ਕਰਦਾ, ਮੈਂ ਪਹਿਲਾਂ ਵੀ ਕਿਹਾ ਸੀ, ਹੁਣ ਵੀ, ਜੇ ਜੰਮੇ ਹੋਏ ਹੋ ਨਾ ਪਿਓ ਦੇ, ਤਾਂ ਪਿੰਡ 'ਚ ਇਲੈਕਸ਼ਨ ਕਰਾਓ, ਪਿੰਡ 'ਚ ਇਲੈਕਸ਼ਨ ਕਰਾਓ, ਤੇ ਜੇ ਤੁਸੀਂ ਨੌ ਸੀਟਾਂ 'ਚੋਂ ਇੱਕ ਵੀ ਜਿੱਤਦੇ ਹੋ, ਅਸੀਂ ਸਾਰੀਆਂ ਹੀ ਛੱਡਾਂਗੇ। ਅਸੀਂ ਦੇਖ ਕੇ ਐਫੀਡੇਵਿਟ ਦੇਵਾਂਗੇ, ਸਰਪੰਚੀ ਦਾ ਬਹੁਤ ਦੂਰ ਦੀ ਗੱਲ।
ਭਾਰਤੀ, ਤੁਹਾਡੇ ਕਹਿਣ ਦਾ ਮਤਲਬ ਹੈ ਜੋ ਪਿੰਡ ਦੀ ਡੋਮੀਨੈਂਟ ਕਾਸਟ ਹੈ, ਉਸ ਵੱਲੋਂ ਜੋ ਦਲਿਤ ਦਲਿਤ ਪਰਿਵਾਰ ਨੇ ਇਹਨਾਂ ਨੂੰ ਵੋਟ ਬੈਂਕ ਦੇ ਤੌਰ ਤੇ ਇਸਤੇਮਾਲ ਕੀਤਾ ਗਿਆ ਹੈ, ਤੇ ਤੁਸੀਂ ਸੋਸ਼ਲ ਮੀਡੀਆ ਤੇ ਕਹਿ ਰਹੇ ਹੋ ਕਿ ਇਹ ਧਰਨਾ ਵੇਚਿਆ ਗਿਆ ਹੈ, ਦੱਸੋਗੇ ਇਹ ਧਰਨਾ ਕਿਸ ਤਰ੍ਹਾਂ ਵੇਚਿਆ ਗਿਆ?
ਹਾਂਜੀ, ਬਿਲਕੁਲ। ਦੇਖੋ, ਪਤਾ ਕੀ ਆ, ਇਹ ਬਾਰ-ਬਾਰ ਇੱਕੋ ਸ਼ਬਦ ਯੂਜ਼ ਕਰਦੇ ਸੀਗੇ, ਇੱਕੋ ਯੂਜ਼ ਕਰਦੇ ਸੀ ਵੀ ਜਿਹੜਾ ਸਾਡਾ ਆਖਰੀ ਤੇ ਪਹਿਲੀ ਮੰਗ ਇੱਕੋ ਆ ਵੀ ਅਸੀਂ ਫੈਕਟਰੀ ਬੰਦ ਕਰਾਉਣੀ ਆ। ਠੀਕ ਹੈ ਜੀ। ਮਤਲਬ ਜਿਉਂ ਜਿਹੜਾ ਪਹਿਲਾਂ ਇਲੈਕਸ਼ਨ ਸੀਗੇ ਪਾਰਲੀਮੈਂਟ ਦੇ, ਝਾੜੂ ਨੂੰ ਇਹ ਸੀ ਵੀ ਜੇ ਪਾਰਲੀਮੈਂਟ ਦੇ ਇਲੈਕਸ਼ਨ ਹੁੰਦੇ ਨੇ ਤਾਂ ਜਾਂ ਬਹੁਜਨ ਸਮਾਜ ਪਾਰਟੀ ਜਾਂ ਕਾਂਗਰਸ ਜਾਂ ਅਕਾਲੀ ਦਲ, ਇਹਨਾਂ ਤਿੰਨਾਂ ਦੇ ਵਿੱਚ ਮੁਕਾਬਲਾ ਹੋ ਸਕਦਾ ਵਾ ਪਿੰਡ ਦੇ ਵਿੱਚ। ਝਾੜੂ ਹਾਸ਼ੀਏ ਤੇ ਸੀ। ਜੇ ਪਾਰਲੀਮੈਂਟ ਦੀਆਂ ਇਲੈਕਸ਼ਨ ਹੋ ਜਾਂਦੀਆਂ ਤਾਂ ਝਾੜੂ ਵਾਲਾ ਜਿਹੜਾ ਉਹ ਤੀਲਾਂ ਪਹਿਲਾਂ ਹੀ ਖਿੰਡ ਜਾਣੀਆਂ ਸੀ, ਫਿਰ ਮੂੰਹ ਨੰਗੇ ਚਿੱਟੇ ਹੋ ਜਾਣੇ ਸੀ। ਇਹਨਾਂ ਨੇ ਝਾੜੂ ਨੇ ਧਰਨੇ ਵਾਲਿਆਂ ਨੂੰ ਔਜ਼ਾਰ ਬਣਾ ਕੇ ਉਹਨਾਂ ਇਲੈਕਸ਼ਨਾਂ ਦਾ ਬਾਈਕਾਟ ਕੀਤਾ, ਜੋ ਅੱਜ ਸਾਬਤ ਹੋ ਚੁੱਕਿਆ ਵਾ। ਠੀਕ ਹੈ, ਮੈਂ ਕਹਿੰਦਾ ਵੀ ਕਾਲ ਡਿਟੇਲਾਂ ਲੈ ਲਓ ਵੀ ਕਿਹੜਾ ਕਿਹਨੂੰ ਵੱਧ ਕਰਦਾ ਵਾ। ਤੇ ਜਿੱਥੇ ਤੱਕ ਵੇਚਣ ਦੀ ਗੱਲ ਆ, ਉਹ ਤਾਂ ਸਾਬਤ ਹੁੰਦਾ ਵੀ ਜਦੋਂ ਤੁਸੀਂ ਪ੍ਰੈਸ ਮੀਟ ਚੁਕਾ ਰਹੇ ਹੋ, ਮਹਿਲ ਚੁਕਾ ਰਹੇ ਹੋ, ਉਹ ਕਿਸੇ ਨੂੰ ਨਹੀਂ ਪੁੱਛਿਆ ਗਿਆ ਕਿੱਥੇ ਬੰਦ ਕਰਾਉਣ ਦੀਆਂ ਗੱਲਾਂ ਨੇ। ਪ੍ਰੈਸ ਮੀਟ ਚੱਕੀ ਜਾਂਦੀ ਆ, ਮਹਿਲ ਚੱਕੀ ਜਾਂਦੀ ਆ, ਜਿਹੜਾ ਕੰਪਨੀ ਦਾ ਲਾਇਸੈਂਸ ਆ ਉਹ ਰੀਨਿਊ ਹੋ ਜੂ, ਰੀਨਿਊ ਹੋਣ ਤੋਂ ਬਾਅਦ ਕੰਪਨੀ ਚੱਲ ਜੂ। ਫਿਰ ਇੱਥੇ ਕੀ ਸਮਝੀਏ, ਇਹਨੂੰ ਵਿਕਣ ਵਾਲਾ ਸਮਝੀਏ ਕਿ ਟਿਕਣ ਵਾਲਾ ਸਮਝੀਏ? ਇਹ ਤੁਸੀਂ ਦੇਖਣਾ ਵਾ। ਮੀਡੀਆ ਜਰੀਏ ਸਾਡੀ ਲੋਕਾਂ 'ਚ ਆਵਾਜ਼ ਪਹੁੰਚੂ। ਉਹਨਾਂ ਦਾ ਹਲੇ ਤੱਕ ਸੋਲਾਂ ਬੰਦਿਆਂ ਦੇ ਰਿਜੈਕਟ ਹੋਏ ਖਿਲਾਫ ਕੋਈ ਬਿਆਨ ਨਹੀਂ ਆਇਆ। ਉਹਨਾਂ ਨੇ ਧਰਨਾ ਲਾਉਣ ਦੀ ਸਾਡੀ ਅੱਜ ਐਲਾਨ ਕੀਤਾ, ਸਾਡੇ ਤੱਕ ਨਹੀਂ ਪਹੁੰਚੇ, ਕੀ ਮੰਨੀਏ?
ਵੀ ਇਹ ਬਕਾਊ ਨੇ ਕਿ ਟਿਕਾਊ ਨੇ, ਕਿ ਸਰਕਾਰਾਂ ਦੇ ਨਾਲ ਉਹਨਾਂ ਦੀ ਕੋਈ ਗੰਢ ਧੁੱਪ ਨਹੀਂ। ਹੁਣ ਇੱਕ ਗੱਲ ਹੋਰ ਵੀ, ਇਹ ਗੱਲ ਮੇਰੀ ਜ਼ਰੂਰ ਮੇਰੀ ਉਹ ਕਰਿਓ, ਹੁਣ ਉਹਨਾਂ ਨੂੰ ਪਤਾ ਵੀ ਧਰਨਾ ਚੱਕੀਏ ਕਿਵੇਂ, ਚੱਕਿਆ ਤਾਂ ਹੋਇਆ ਹੀ ਆ, ਉਹ ਪੰਜ ਚਾਰ ਬੈਠੇ ਹੁੰਦੇ ਆ ਉੱਥੇ, ਵੀ ਹੁਣ ਇੱਥੋਂ ਆਹ ਜਿਹੜਾ ਟੈਂਟ ਫੋੜੀ ਚੱਕਣ ਦਾ ਬਹਾਨਾ ਕੀ ਲੱਭੀਏ। ਹੁਣ ਉਹਨਾਂ ਨੇ ਇੱਕ ਸਾਜ਼ਿਸ਼ ਰਚੀ ਆ, ਸੁਣਨ ਚ ਆਇਆ ਵਾ ਸੂਤਰਾਂ ਤੋਂ, ਬਹੁਤ ਨਜ਼ਦੀਕੀ ਸਾਡੇ ਸਾਥੀਆਂ ਤੋਂ, ਵੀ ਉਹ ਕਹਿੰਦਾ ਵੀ ਸਾਡੇ ਤੇ ਪਰਚੇ ਜੇ ਕਰ ਦਿਓ, ਛੋਟੇ ਮੋਟੇ ਬੇਲੇਬਲ ਪਰਚੇ, ਸਾਡੇ ਤੇ ਬੇਲੇਬਲ ਪਰਚੇ ਕਰ ਦਿਓ। ਉਸ ਤੋਂ ਬਾਅਦ ਕੀ ਹੋਊਗਾ, ਜਦੋਂ ਬੇਲੇਬਲ ਪਰਚੇ ਹੋ ਗਏ ਉਹ ਡਰਾਮਾ ਹੋ ਜਾਊਗਾ ਵੀ ਇਹਨਾਂ ਤਾਂ ਜੀ ਬਹੁਤ ਵੱਡੇ ਸੂਰਮੇ ਨੇ, ਪਰ ਹੁਣ ਲੋਕ ਉਹਨਾਂ ਦੀਆਂ ਗੱਲਾਂ ਤੋਂ ਪਿਘਲਣ ਵਾਲੇ ਨਹੀਂ। ਧਰਨਾ ਪਲੱਸ ਝਾੜੂ, ਇਹ ਪਲਾਂਟਡ ਸੀਗੀ ਸਾਰੀ ਸਾਜ਼ਿਸ਼, ਅੱਜ ਸਾਬਤ ਹੋ ਚੁੱਕੀ ਆ। ਇਸ ਲਈ ਮੈਂ ਇਹ ਜਿਹੜਾ ਅੱਜ ਜੋ ਹੋਇਆ ਵਾ ਸੋਲਾਂ ਜਣਿਆਂ ਦਾ ਨਾਮਜ਼ਦਗੀ ਰੱਦ, ਧਰਨੇ ਵਾਲਿਆਂ ਨੂੰ ਮੈਂ ਸਿੱਧਾ ਕਹਿਣਾ ਵੀ ਤੁਸੀਂ ਜੇ ਪਿਓ ਦੇ ਹੋ ਜਾਂ ਝਾੜੂ ਵਾਲੇ ਤਾਂ ਇਲੈਕਸ਼ਨ ਕਰਾਓ, ਤੇ ਤੁਸੀਂ ਝਾੜੂ ਵਾਲਿਆਂ ਨੂੰ ਪਿੰਡ ਦੇ ਵਿੱਚੋਂ ਇੱਕ ਮੈਂਬਰ ਪੰਚਾਇਤ ਜਿਤਾ ਕੇ ਦਿਖਾ ਦਿਓ, ਤਾਂ ਫਿਰ ਅਸੀਂ ਸਰੈਂਡਰ ਕਰ ਜਾਂਗੇ, ਕਿਤੇ ਅਪੀਲ ਨਹੀਂ ਨਾ ਦਲੀਲ ਕਰਾਂਗੇ।
ਭਾਰਤੀ ਜੀ, ਲੱਗਦਾ ਕਿ ਜੋ ਵੋਟਾਂ ਦਾ ਬਾਈਕਾਟ ਕਰਨ ਲਈ ਤੁਸੀਂ ਲੋਕਾਂ ਨੂੰ ਲਾਮਬੰਦ ਕੀਤਾ ਸੀ, ਤੁਹਾਡਾ ਡਿਸੀਜਨ ਗਲਤ ਸੀ?
ਲੇਕਿਨ ਮੇਰਾ ਡਿਸੀਜਨ ਨਹੀਂ ਸੀ, ਮੇਰਾ ਕੋਈ ਨਿੱਜੀ ਡਿਸੀਜਨ ਨਹੀਂ ਸੀ। ਉਦੋਂ ਉਹਨਾਂ ਦੇ ਨਾਲ ਪਿੰਡ ਦਾ ਇੱਕ ਵਿਸ਼ਵਾਸ ਜੁੜਿਆ ਸੀ ਸਾਰੇ ਪਿੰਡ ਦਾ, ਉਹ ਮੇਰੇ ਇਕੱਲੇ ਦਾ ਨਹੀਂ, ਕਿਉਂਕਿ ਮੈਂ ਇਕੱਲਾ, ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਬਾਈਕਾਟ ਨਹੀਂ। ਮੇਰੇ ਕੋਲੇ ਜੋਗਿੰਦਰ ਸਿੰਘ ਉਗਰਾਹਾਂ ਦੀ ਰਿਕਾਰਡਿੰਗ ਵੀ ਪਈ ਆ, ਮੈਂ ਤੁਹਾਨੂੰ ਭੇਜ ਦੂੰਗਾ। ਜੋਗਿੰਦਰ ਸਿੰਘ ਇਹ ਕਹਿੰਦੇ ਵੀ ਜਥੇਬੰਦੀਆਂ ਨੇ ਕੀਤਾ, ਜੋਗਿੰਦਰ ਉਗਰਾਹਾਂ ਨਾਲ ਮੇਰੀ ਗੱਲ ਹੋਈ ਸੀ। ਮੈਂ ਕਿਹਾ ਪ੍ਰਧਾਨ ਜੀ ਵੀ ਤੁਸੀਂ ਪਿੰਡ ਦੇ ਵਿੱਚ ਪ੍ਰਧਾਨ ਹੋ ਐਡੀ ਬੜੀ ਜਥੇਬੰਦੀ ਦੇ, ਵੀ ਵੀ VOTING ਦਾ ਤੁਸੀਂ ਬਾਈਕਾਟ ਕਰਵਾ ਰਹੇ ਹੋ। ਕਹਿੰਦਾ ਮੇਰੇ ਨੂੰ ਤਾਂ ਜਾਣਕਾਰੀ ਨਹੀਂ, ਅਸੀਂ ਕਿਉਂ ਕਰਾਂਗੇ, ਇਹ ਤਾਂ ਡੈਮੋਕ੍ਰੈਟਿਕ ਰਾਈਟ ਆ ਸਾਰਿਆਂ ਦਾ। ਤਾਂ ਇਹ ਇੱਕ ਇਹ ਪੋਲੀਟੀਕਲ ਥਿਊਰੀ ਸੀਗੀ ਰਿਜੈਕਟ ਕਰਾਉਣ ਦੀ। ਹੁਣ ਉਹਨਾਂ ਨੇ ਦੇਖਿਆ ਵੀ ਸਾਡਾ ਲੋਕਾਂ 'ਚ ਵਿਸਥਾਰ ਨਹੀਂ ਹੈਗਾ, ਲੋਕਾਂ 'ਚ ਆਧਾਰ ਖਤਮ ਹੋ ਗਿਆ, ਲੋਕਾਂ ਦੇ ਵਿੱਚ ਸਾਡਾ ਸੱਚ ਆ ਜਿਹੜਾ ਉਹ ਨਿਕਲ ਕੇ ਆ ਗਿਆ। ਹੁਣ ਉਹ ਚੋਣ ਲੜਨ ਦੇ ਲਾਇਕ ਨਹੀਂ ਰਹੇ ਸੀ। ਸੋਲਾਂ ਦੇ ਸੋਲਾਂ ਜਿਹੜੇ ਉਮੀਦਵਾਰ ਸੀ, ਮੈਂ ਹੁਣ ਵੀ ਕਹਿਣਾ ਮੀਡੀਆ ਦੇ ਜ਼ਰੀਏ ਪੁੱਛ ਲਿਓ ਉਹਨਾਂ ਨੂੰ ਜਾ ਕੇ, ਵਰਜਨ ਲਓ ਕਿ ਅਸੀਂ ਇਲੈਕਸ਼ਨ ਕਰਾਉਣ ਨੂੰ ਤਿਆਰ ਹਾਂ। ਲੈ ਹੋਰ ਛੱਡੋ, ਉਹਨੂੰ ਕਹਿ ਵੀ ਐਂ ਕਰੋ, ਨੋਟਾ ਵਰਸਸ ਜੀ ਤੁਹਾਡਾ ਉਮੀਦਵਾਰ ਲੈ ਲਓ, ਨੋਟਾਂ ਨੂੰ ਵੱਧ ਪੈਂਦੀਆਂ ਨੇ, ਕਿ ਤੁਹਾਡੇ ਉਮੀਦਵਾਰ ਨੂੰ ਉਹ ਵੀ ਦੇਖ ਲਓ, ਚਲੋ ਨਹੀਂ ਲੈਣਾ।
ਭਾਰਤੀ ਜੀ, ਤੁਹਾਡੇ ਦੇ ਉੱਪਰ ਜੋ ਪਿੰਡ ਦੇ ਗੜੇ ਨੇ ਇਹਨਾਂ ਨੂੰ ਲੈ ਕੇ, ਇਹਨਾਂ ਦੇ ਕਬਜ਼ੇ ਲੈ ਕੇ ਤੁਹਾਡੇ ਉੱਪਰ ਐਲੀਗੇਸ਼ਨ ਲਗਾਏ ਗਏ ਨੇ, ਆਬਜੈਕਸ਼ਨ ਲਗਾਈ ਗਈ ਹੈ। ਅੱਜ ਤੁਸੀਂ ਐਸਡੀਐਮ ਖੰਨਾ ਨੂੰ ਮਿਲੇ ਹੋ, ਕੀ ਤੁਹਾਨੂੰ ਉਹਨਾਂ ਨੇ ਭਰੋਸਾ ਆਸ਼ਵਾਸਨ ਦਵਾਇਆ?
ਦੇਖੋ, ਅਸੀਂ ਐਸਡੀਐਮ ਸਾਹਿਬ ਤਾਂ ਮਿਲੇ ਨਹੀਂ, ਤਹਿਸੀਲਦਾਰ ਸੀਗੇ। ਹੁਣ ਸਾਡੇ ਗੜਿਆਂ ਦੇ ਨਾਂ ਤੇ ਇਹਨਾਂ ਦੇ ਕਾਗਜ਼ ਰੱਦ ਕਰਤੇ। ਚਲੋ ਗੜੇ ਉਹ ਜੈਨੂਅਨ ਨਹੀਂ ਸੀਗੇ, ਚਲੋ ਪੁਰਾਣੀਆਂ ਗੱਲਾਂ ਨੇ ਜੋ ਹੋ ਗਈਆਂ, ਉਹ ਕੇਸ ਉਹਦਾ ਰਿਜ਼ਲਟ ਵੀ ਨਿਕਲ ਗਿਆ। ਮਤਲਬ ਜਿਹੜੇ ਗੜੇ ਵੰਡੇ ਹੀ ਨਹੀਂ ਗਏ, ਜਿਹੜੇ ਗੜੇ ਤੇ ਕਿਸੇ ਦਾ ਜੇ ਪਾਇਆ ਹੋਇਆ ਉਹਦਾ ਰਿਜੈਕਟ ਕਰੋ, ਪ੍ਰੂਫ ਦਿਓ। ਕਿਹੜੇ ਕਿਹੜੇ ਮਾਲ ਵਿਭਾਗ ਦੀ ਕੋਈ ਰਿਪੋਰਟ ਆਈ ਆ, ਮਿਣਤੀ ਹੋਈ ਆ, ਗਿਣਤੀ ਹੋਈ ਆ, ਜਿਨ੍ਹਾਂ ਦੇ ਰਿਜੈਕਟ ਹੋਏ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਸਾਡੇ ਰਿਜੈਕਟ ਹੋਏ ਨੇ, ਕਿਹਨੇ ਕੀਤੇ ਆ। ਇਸ ਲਈ ਅਸੀਂ ਤੁਹਾਨੂੰ ਇਹ ਅਪੀਲ ਕਰਦੇ ਹਾਂ, ਅਸੀਂ ਐਸਡੀਐਮ ਸਾਹਿਬ ਤਾਂ ਚਲੋ ਹੁਣ ਪਤਾ ਨਹੀਂ ਕਿਹੜੀ ਮੀਟਿੰਗ ਸਾਨੂੰ ਟਾਈਮ ਦੇ ਕੇ ਮੁੱਕਰ ਗਏ। ਠੀਕ ਹੈ ਜੀ।
ਤੇ ਭਾਰਤੀ ਜੀ, ਫਿਰ ਤੁਹਾਡਾ ਜੋ ਅਗਲਾ ਤੁਹਾਡਾ ਕਦਮ, ਤੁਹਾਡੀ ਅਗਲੀ ਨੀਤੀ ਕੀ ਹੈ ਤੁਹਾਡੀ?
ਦੇਖੋ, ਅਸੀਂ ਏਡੀਸੀ ਖੰਨਾ ਨੂੰ ਵੀ ਜਿਹੜਾ ਮੰਗ ਪੱਤਰ ਦੇਣ ਜਾ ਰਹੇ ਹਾਂ, ਡੀਸੀ ਲੁਧਿਆਣਾ ਨੂੰ ਵੀ ਸਾਡਾ ਮੰਗ ਪੱਤਰ ਜਾ ਰਿਹਾ ਵਾ। ਉਸ ਤੋਂ ਬਾਅਦ ਕੁਝ ਟਾਈਮ ਦੇ ਵਿੱਚ ਅਸੀਂ ਉੱਚ ਅਦਾਲਤ ਦਾ ਦਰਵਾਜ਼ਾ ਵੀ ਖੜਕਾਉਣ ਜਾ ਰਹੇ ਹਾਂ।
ਠੀਕ ਹੈ, ਧੰਨਵਾਦ। ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ਹਰਪਾਲ ਸਿੰਘ।
ਹਰਪਾਲ ਸਿੰਘ ਜੀ, ਅੱਜ ਤੁਸੀਂ ਐਸਡੀਐਮ ਦਫ਼ਤਰ ਦੇ ਅੱਗੇ ਧਰਨੇ ਦੇ ਉੱਪਰ ਬੈਠੇ ਹੋ ਕਿਉਂਕਿ ਤੁਹਾਡੇ ਜੋ ਕੈਂਡੀਡੇਟਸ ਨੇ ਇਹਨਾਂ ਦੇ ਪਰਚੇ ਆਬਜੈਕਸ਼ਨ ਲਾ ਕੇ ਰੱਦ ਕਰ ਦਿੱਤੇ ਗਏ ਨੇ, ਕੀ ਕਹੋਗੇ?
ਇਹਦੇ ਕਰਕੇ ਅਸੀਂ ਧਰਨਾ ਲਾਇਆ ਵੀ ਜਿਹੜੇ ਉਹਨਾਂ ਨੇ ਦੋਸ਼ ਲਾਏ ਨੇ ਉਹ ਗਲਤ ਲਾਏ ਨੇ। ਹੁਣ ਸਾਡੇ ਮੁੰਡਾ ਘਰ, ਉਹ ਸਿਰਫ ਕੀ ਆ, ਉਹ ਆਪਦੇ ਖੇਤ ਦੇ ਵਿੱਚ ਰਹਿੰਦਾ, ਉਹਦੇ 'ਤੇ ਵੀ ਦੋਸ਼ ਲਾਤਾ ਵੀ ਇਹਦਾ ਵੀ ਕਬਜ਼ਾ।
ਹੂੰ
ਦੱਸੋ, ਉਹ ਪਿੰਡ ਤੋਂ ਡੇਢ ਕਿਲੋਮੀਟਰ ਦੂਰ ਰਹਿੰਦਾ, ਉਹਦਾ ਕਿ ਕਾਹਦੇ 'ਤੇ ਕਬਜ਼ਾ ਹੋ ਗਿਆ?
ਹੂੰ
ਚਲੋ ਬਾਕੀ ਪੰਚ ਕਿਸੇ ਦਾ ਹੋ ਸਕਦਾ।
ਹੂੰ
ਹੁਣ ਜਿਹੜਾ ਇਹਨਾਂ ਨੇ ਝਾੜੂ ਵਾਲਿਆਂ ਨੇ ਸਰਪੰਚ ਕਢਾਇਆ, ਉਹਦਾ ਖੁਦ ਢੋਆ। ਮੈਂ ਕਹਿੰਦਾ ਚਲੋ ਮੇਰੇ ਨਾਲ, ਮੈਂ ਤੁਹਾਨੂੰ ਦਿਖਾ ਦਿੰਦਾ
ਹੂੰ
ਵੀ ਧੱਕਾਸ਼ਾਹੀ ਆ।
ਹੂੰ ਧੱਕਾ ਮਤਲਬ ਜੋ ਪਹਿਲੀਆਂ ਸਰਕਾਰਾਂ ਅਕਾਲੀ ਕਾਂਗਰਸ ਕਰਦੀਆਂ ਸੀ ਤੇ ਉਸੇ ਕਦਮਾਂ ਦੇ ਉੱਪਰ ਇਹ ਮਤਲਬ ਜੋ ਝਾੜੂ ਪਾਰਟੀ ਚੱਲ ਰਹੀ ਹੈ।
ਮੈਂ ਨਹੀਂ, ਮੈਂ ਖੁਦ ਕਾਂਗਰਸੀ ਹਾਂ, ਮੈਂ ਖੁਦ ਇਲੈਕਸ਼ਨ ਲੜ ਕੇ ਸਰਪੰਚ ਬਣਿਆ,
ਹੂੰ ਹੂੰ
ਕੋਈ ਧੱਕਾ ਨਹੀਂ ਕਰਿਆ, ਕਿਸੇ ਦੇ ਕਾਗਜ਼ ਨਹੀਂ ਰਿਜੈਕਟ ਕਰਾਏ। ਦੱਸੋ ਪਿੰਡ ਦੇ ਵਿੱਚ ਕਿਸੇ ਨਾਲ ਧੱਕਾ ਹੋਇਆ ਹੋਵੇ? ਪਰ ਇਹਨਾਂ ਨੇ ਤਾਂ ਹੱਦ ਤੋੜਤੀ, ਕੋਈ ਛੱਡੇ ਹੀ ਹੈ ਨਹੀਂ ਗਾ, ਨਾ ਕੋਈ ਅਕਾਲੀ ਦਲ ਦੇ ਕਾਗਜ਼ ਛੱਡੇ ਨੇ, ਨਾ ਕੋਈ ਕਾਂਗਰਸ ਦੇ ਛੱਡੇ ਨੇ। ਜਿਹੜੇ ਪਾਰਟੀ ਤੋਂ ਬਿਨਾਂ ਵੀ ਖੜ੍ਹੇ ਸੀ ਉਹਨਾਂ ਦੇ ਵੀ ਕਾਗਜ਼ ਰੱਦ ਕਰਤੇ। ਹੁਣ ਇਹ ਭਾਰਤੀ ਆ, ਭਾਰਤੀ ਦਾ ਦੱਸੋ ਕਿੱਥੇ ਕਬਜ਼ਾ?
ਮਤਲਬ ਫਿਰ ਕਾਰਨ ਕੀ ਹੈ ਮਤਲਬ ਇਸ ਤਰ੍ਹਾਂ ਇਸ ਨੀਤੀ ਦੇ ਉੱਪਰ ਸਰਕਾਰ?
ਧੱਕਾਸ਼ਾਹੀ ਆ, ਹੋਰ ਕੀ ਆ? ਮੌਕੇ ਦੀ ਸਰਕਾਰ ਆ। ਹੁਣ ਦੱਸੋ, ਐਸ ਡੀ ਐਮ ਸਾਹਿਬ ਆ ਬੈਠੇ ਨੇ, ਉਹਨਾਂ ਨੇ ਗੱਲ ਨਹੀਂ ਕਰੀ। ਤਹਿਸੀਲਦਾਰ ਸਾਹਿਬ ਮੁੰਡਾ ਦੇ ਗਏ ਵੀ ਸ਼ਾਮ ਨੂੰ ਗੱਲ ਕਰਾਂਗੇ, ਸ਼ਾਮ ਨੂੰ ਕੀ ਹੋਣਾ, ਇੱਕ ਨੇ ਮੋੜ ਦੇਣਗੇ। ਸਰਕਾਰ ਦੀ ਧੱਕਾਸ਼ਾਹੀ ਆ।
ਧੱਕਾਸ਼ਾਹੀ। ਤੇ ਫਿਰ ਅਗਲਾ ਮਤਲਬ ਤੁਸੀਂ ਤੁਹਾਡੀ ਅਗਲੀ ਰਾਜਨੀਤੀ ਕੀ ਹੈ ਤੁਹਾਡੀ?
ਅਸੀਂ ਹਾਈ ਕੋਰਟ ਤੱਕ ਜਾਵਾਂਗੇ, ਕੋਈ ਪ੍ਰਸ਼ਾਸਨ ਨੂੰ ਕੋ ਇਹਨਾਂ ਨੂੰ ਖਿੱਚਾਂਗੇ, ਐ ਨਹੀਂ ਛੱਡਦੇ ਹੈਗੇ।
ਹਾਂਜੀ ਵੀ ਜੀ, ਕੀ ਨਾਂ ਜੀ ਤੁਹਾਡਾ?
ਕੁਲਦੀਪ ਕੌਰ ਹੈ ਜੀ।
ਕਿਹੜਾ ਪਿੰਡ ਹੈ ਵੀ?
ਘੁੰਗਰਾਲੀ ਰਾਜਪੂਤਾਂ।
ਅੱਜ ਧਰਨੇ ਤੇ ਤੁਸੀਂ ਬੈਠੇ ਹੋ ਐਸਡੀਐਮ ਦਫ਼ਤਰ ਅੱਗੇ, ਕੀ ਕਾਰਨ ਹੈ?
ਕਾਰਨ ਆ ਜੀ, ਸਾਡੇ ਸਾਰੇ ਅੱਠ ਨੌ ਮੈਂਬਰਾਂ ਦੇ ਉਹਨਾਂ ਨੇ ਕਾਗਜ਼ ਰੱਦ ਕਰਾਤੇ, ਤਾਂ ਕਰਕੇ ਬੈਠੇ ਹਾਂ ਅਸੀਂ।
ਹੂੰ ਨਹੀਂ, ਪੰਚਾਇਤਾਂ ਪਹਿਲਾਂ ਵੀ ਮਤਲਬ ਚੋਣਾਂ ਹੁੰਦੀਆਂ ਰਹੀਆਂ ਨੇ ਤੇ ਇਸ ਵਾਰ ਕੀ ਕਾਰਨ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਮਤਲਬ ਗਿਆਰਾਂ ਬੰਦਿਆਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਨੇ? ਕੋਈ ਨਜਾਇਜ਼ ਕਬਜ਼ਾ ਕਿਸੇ ਨੇ ਕੀਤਾ ਹੋਇਆ ਜਾਂ ਸਿਰਫ ਸਿਆਸਤ ਕੀਤੀ ਜਾ ਰਹੀ?
ਨਾ ਕਬਜ਼ਾ ਕਿਸੇ ਨੇ ਕਰਾਇਆ, ਬਸ ਉਹ ਗੜੇ ਵੰਡ ਤੇ ਉਹਦਾ ਹੀ ਰੌਲਾ ਪਈ ਜਾਂਦਾ।
ਹੂੰ
ਨਾ ਕਿਸੇ ਦੇ ਨਾਂ ਨੇ, ਪਤਾ ਨਹੀਂ ਕਿਵੇਂ ਉਹਨਾਂ ਨੇ ਰੱਦ ਕਰਾਤੇ, ਨਾਂ ਕਿਸੇ ਦੇ ਨਹੀਂ ਹੈਗੇ ਉਹ।
ਹੂੰ ਕਿਹਨੇ ਕਿਹਨੇ?
ਬੀਬੀ, ਜਿਹੜਾ ਤੁਸੀਂ ਧਰਨਾ ਤੁਸੀਂ ਸ਼ੁਰੂ ਕੀਤਾ ਬੀਬੀਆਂ ਨੇ, ਤੁਸੀਂ ਸੀ ਚਾਰ ਪੰਜ, ਇਹਦੇ ਵਿੱਚ ਤਾਂ ਸਹਿਮਤ ਹੋ ਤੁਸੀਂ ਕਰਿਆ ਸੀਗਾ ਫੈਕਟਰੀ ਦਾ?
ਹਾਂ, ਕਿਹੜਾ? ਹਾਂ ਹਾਂ,
ਜਦ ਉਹਨਾਂ ਨੇ ਫੈਕਟਰੀ ਦੀ ਮੱਢ ਚੁਕਾਈ, ਕੀ ਤੁਹਾਨੂੰ ਕਿਸੇ ਨੂੰ ਵਿਸ਼ਵਾਸ ਚ ਲਿਆ ਕਿਸੇ ਨੇ?
ਅਸੀਂ ਤਾਂ ਹਟ ਗਏ, ਹੁਣ ਜਾਣੋ ਹੀ ਹਟ ਗਏ ਉੱਥੋਂ।
ਨਹੀਂ ਬੀਬੀ ਵੀ ਜਦੋਂ ਜਦੋਂ ਜੋ ਧਰਨਾ ਤੁਹਾਡੀ ਮਤਲਬ ਰਹਿਨਮਾਈ ਦੇ ਵਿੱਚ ਧਰਨਾ ਲੱਗਿਆ, ਤੁਸੀਂ ਬੀਬੀਆਂ ਨੂੰ ਲਾਮਬੰਦ ਕੀਤਾ, ਇਕੱਠਾ ਕੀਤਾ ਤੇ ਧਰਨਾ ਚੱਲਿਆ। ਜਦੋਂ ਹੁਣ ਧਰਨਾ ਚੱਕਣ ਦੀ ਵਾਰੀ ਆਈ ਹੈ, ਤੁਹਾਨੂੰ ਤੁਹਾਡੇ ਨਾਲ ਕਿਸੇ ਨੇ ਗੱਲ ਕੀਤੀ, ਤੁਹਾਨੂੰ ਭਰੋਸਾ ਲਿਆ ਕਿਸੇ ਨੇ?
ਕਿਸੇ ਨੇ ਨਹੀਂ ਪੁੱਛਿਆ ਸਾਨੂੰ, ਇਹੀ ਤਾਂ ਸਾਨੂੰ ਦੁੱਖ ਹੋਇਆ। ਉਹਨਾਂ ਨੇ ਆਪਦੇ ਉੱਥੇ ਮੈਂ ਬਹਿ ਕੇ ਮੈਂਬਰ ਚੁਣ ਲਏ ਜਿਹੜੇ ਉਹਨਾਂ ਦੇ ਆਪਦੇ ਚਹੇਤੇ ਸੀਗੇ। ਗੋਹਾ ਕੂੜਾ ਕਰਦੇ ਨੇ, ਕੋਈ ਰੋਟੀ ਲਾਉਂਦੀ ਆ, ਕੋਈ ਕੁਛ ਕਰਦੀ ਆ। ਅਸੀਂ ਪਰੇ ਕਰਤੇ, ਅਸੀਂ ਨਾਲ ਉਹਨਾਂ ਦੇ ਛੇ ਮਹੀਨੇ ਫਿਰੇ ਆ, ਧੁੱਪਾਂ ਸੇਕੀਆਂ ਨੇ, ਉਹਨਾਂ ਨੇ ਸਾਨੂੰ ਕਿਸੇ ਨੂੰ ਨਹੀਂ ਪੁੱਛਿਆ ਹੈਗਾ।
ਬੀਬੀ, ਉਦੋਂ ਲੋਕ ਸਭਾ ਵੋਟਾਂ ਦਾ ਬਾਈਕਾਟ ਵੀ ਕਰਵਾਤਾ ਸੀਗਾ ਉਸ ਟਾਈਮ, ਜੋ ਧਰਨੇ ਦੇ ਮਤਲਬ ਕਰਤਾ ਧਰਤਾ ਸੀਗੇ, ਤੇ ਤੁਸੀਂ ਲੋਕਾਂ ਨੇ ਬਾਈਕਾਟ ਕੀਤਾ, ਉਹ ਫੈਸਲਾ ਤੁਹਾਡਾ ਸਹੀ ਸੀ ਜਾਂ ਗਲਤ ਸੀ?
ਉਹ ਫੈਸਲਾ ਸਾਡਾ ਪਿੰਡ ਨਾਲ ਸੀਗਾ, ਸਹੀ ਸੀਗਾ। ਅਸੀਂ ਕਹਿੰਦੇ ਸੀਗੇ ਸਾਡਾ ਪਿੰਡ ਜੇ ਇੱਕ ਹੁੰਦਾ, ਇਕੱਠਾ ਹੁੰਦਾ, ਵੀ ਇੱਕਣਾ ਅਸੀਂ ਪੰਚਾਇਤੀ ਚੋਣ ਵੀ ਇੱਕਣੇ ਲੜਾਂਗੇ, ਪਰ ਸਾਨੂੰ ਇਹਨਾਂ ਦੇ ਦਿਲਾਂ ਦਾ ਨਹੀਂ ਸੀ ਪਤਾ ਵੀ ਇਹਨਾਂ ਦੇ ਦਿਲ ਦੇ ਵਿੱਚ ਖੋਟ ਆ। ਉਹਨਾਂ ਨੇ ਸਾਨੂੰ ਪਰੇ ਕਰਕੇ ਹੁਣ ਆਪਦੇ ਮੈਂਬਰ ਚੁਣ ਲਏ, ਜਿਹੜੇ ਉਹਨਾਂ ਦੇ ਘਰੇ ਕੰਮਕਾਰ ਕਰਦੀਆਂ ਨੇ ਉਹਨਾਂ ਨੂੰ ਮੈਂਬਰ ਬਣਾਤਾ। ਜਿਹੜਾ ਸਰਪੰਚ ਬਣਾਇਆ ਉਹ ਵਿਚਾਰੇ ਦੇ ਤਿੰਨ ਵੋਟਾਂ ਮਗਰ ਨਹੀਂ ਹੈਗੀਆਂ, ਉਹਨਾਂ ਨੇ ਸਰਪੰਚ ਬਣਾ ਕੇ ਰੱਖ ਪੁੱਛਿਆ। ਅਸੀਂ ਛੇ ਮਹੀਨੇ ਦੇ ਉੱਥੇ ਬੈਠੇ, ਸਾਨੂੰ ਇੱਕ ਵਾਰੀ ਨਹੀਂ ਉਹਨਾਂ ਨੇ ਪੁੱਛਿਆ ਹੈਗਾ ਵੀ ਆਪਾਂ ਆਹ ਮੈਂਬਰ ਬਣਾਉਣਾ ਜਾਂ ਆਪਾਂ ਆਹ ਸਰਪੰਚ ਬਣਾਉਣਾ। ਜਿਹੜਾ ਗੁਰੀ ਆ ਉਹ ਹਰ ਵਾਰੀ ਇਹ ਕਹਿੰਦਾ ਹੁੰਦਾ ਸੀ, ਸਾਡੇ ਕੰਨੀਓ ਕੋਈ ਕਾਂਗਰਸੀ ਖੜੇ, ਸਾਡੇ ਕੰਨੀਓ ਕੋਈ ਅਕਾਲੀ ਵਾਲਾ ਖੜੇ, ਸਾਡੇ ਕੰਨੀਓ ਕੋਈ ਝਾੜੂ ਵਾਲਾ ਖੜੇ, ਅਸੀਂ ਇਹ ਗੱਲ 'ਚ ਦਖਲ ਨਹੀਂ ਦੇਣਾ। ਜਿਵੇਂ ਤੁਸੀਂ ਸਾਨੂੰ ਲੋਕ ਸਭਾ 'ਚ ਮਦਦ ਦਿੱਤੀ ਹੈ ਨਾ, ਉਵੇਂ ਅਸੀਂ ਪੰਚਾਇਤੀ 'ਚ ਜਿੱਥੇ ਮਰਜ਼ੀ ਵੋਟ ਪਾਇਓ, ਵੀ ਅਸੀਂ ਆਪਾਂ ਇਕੱਠੇ ਰਹਿਣਾ, ਆਪਾਂ ਫੈਕਟਰੀ ਚੁਕਾਉਣੀ ਆ, ਵੀ ਅਸੀਂ ਤੁਸੀਂ ਸਾਡੇ ਨਾਲ ਰਹੋ। ਪਰ ਹੁਣ ਉਹਨਾਂ ਨੇ ਸਾਨੂੰ ਵੱਖ ਕੱਢਤਾ ਆਪਦੇ ਮੈਂਬਰ। ਇਹੀ ਪਤਾ ਲੱਗਿਆ ਜਿਹੜੇ ਸਾਡੇ ਮੈਂਬਰ ਖੜਾਏ ਖੜਾਏ ਸੀ ਸਾਰੇ ਕਾਂਗਰਸ ਨੇ, ਅਕਾਲੀਆਂ ਨੇ ਤੇ ਆਜ਼ਾਦ ਵਾਲਿਆਂ ਨੇ, ਉਹਨੇ ਸਾਰਿਆਂ ਦੇ ਰੱਦ ਕਰਤੇ। ਜਿਹੜੇ ਉਹਨਾਂ ਦੇ ਘਰਾਂ 'ਚ ਕੰਮ ਕਰਦੀਆਂ ਸੀ ਉਹਨਾਂ ਨੂੰ ਮੈਂਬਰ ਬਣਾਤਾ। ਇੱਕ ਸਰਪੰਚ ਮੁੰਡਾ ਚੁਣਿਆ, ਉਹ ਹੈ ਤਾਂ ਸਾਡਾ ਹੀ, ਪਰ ਉਹਨੇ ਕਿਸੇ ਨੂੰ ਨਾ ਉਹਨੇ ਪੁੱਛਿਆ ਨਾ ਇਹਨਾਂ ਦੇ ਧਰਨਾ ਕਮੇਟੀ ਨੇ ਪੁੱਛਿਆ।
ਤੁਹਾਡੀ ਕੋਈ ਧਰਨਾ ਕਮੇਟੀ ਨਾਲ ਤੁਹਾਡੀ ਕੋਈ ਗੱਲ ਵੀ ਨਹੀਂ ਹੋਈ ਇਸ ਮਸਲੇ ਦੇ ਉੱਪਰ ਵੀ ਤੁਹਾਡਾ ਸਾਥ ਦਿਓ?
ਇੱਕ ਦਿਨ ਜੀ ਹੋਈ ਸੀ ਗੱਲ, ਉੱਥੇ ਕਹਿੰਦੇ ਅਸੀਂ ਬੈਠੀਆਂ ਸੀ, ਬਸ ਵੱਧ ਤੋਂ ਵੱਧ ਅਸੀਂ ਤੀਹ ਚਾਲੀ ਬੁੜੀਆਂ ਹੋਵਾਂਗੇ। ਉਹ ਕਹਿੰਦੀਆਂ ਵੀ ਬੀਬੀ ਆਪਾਂ ਇੱਥੇ ਇੱਕ ਬੀਬੀ ਚੁਣਨੀ ਆ, ਵੀ ਪ੍ਰਧਾਨ ਲਾਉਣੀ ਆ, ਆਪਾਂ ਮੈਂਬਰ ਬਣਾਉਣੀ ਆ, ਵੀ ਉਹ ਸਾਰੇ ਸਲਾਹ ਲੈਣੀ ਚਾਹੁੰਦੀਆਂ ਸੀ। ਫਿਰ ਮੈਂ ਬੋਲੀ, ਮੈਂ ਕਿਹਾ ਗੱਲ ਸੁਣੋ ਜੀ, ਆਪਾਂ ਛੇ ਮਹੀਨੇ ਤਾਂ ਕਹਿ ਰਹੇ ਹਾਂ ਵੀ ਆਪਾਂ ਕਿਸੇ ਨੂੰ ਆਪਾਂ ਵੋਟਾਂ ਦੇ ਵਿੱਚ ਦਖਲ ਨਹੀਂ ਦੇਣਾ, ਆਪਾਂ ਨੇ ਕੰਨੀਓ ਕੋਈ ਕਾਂਗਰਸੀ ਖੜੇ, ਕੋਈ ਝਾੜੂ ਵਾਲਾ ਖੜੇ, ਕੋਈ ਅਕਾਲੀਆਂ ਦਾ ਖੜੇ, ਵੀ ਆਪਾਂ ਇਹ 'ਚ ਦਖਲ ਨਹੀਂ ਦੇਣਾ, ਵੀ ਇਹ ਕਿਹੜਾ ਕਾਰਨ ਹੋ ਗਿਆ ਅੱਜ ਤੁਸੀਂ ਕਹਿਣ ਲੱਗੇ ਵੀ ਅਸੀਂ ਬੀਬੀ ਚੁਣਨੀ ਆ। ਫਿਰ ਉਹ ਕਹਿੰਦੀਆਂ ਨਹੀਂ ਇਹ ਚੁਣੇ ਬਿਨਾਂ ਤਾਂ ਆਪਣਾ ਸਰਦਾ ਨਹੀਂ। ਮੈਂ ਵੀ ਸਾਡਾ ਤਾਂ ਇਹ 'ਚ ਬਾਈਕਾਟ ਆ, ਵੀ ਅਸੀਂ ਇਹ ਗੱਲ 'ਚ ਦਖਲ ਨਹੀਂ ਦੇ ਸਕਦੇ। ਇੱਕ ਪਾਸੇ ਤਾਂ ਲੋਕ ਸਭਾ 'ਚ ਤੁਸੀਂ ਸਾਰਿਆਂ ਨੂੰ ਵੋਟਾਂ ਪਾਉਣ ਤੋਂ ਵਿਰੋਧ ਕੀਤਾ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਅੱਜ ਆਪਾਂ ਬੀਬੀ ਚੁਣਨੀ ਆ। ਦੂਜਾ ਫੈਸਲਾ ਇਹ ਆ ਵੀ ਭਾਈ ਤੁਹਾਨੂੰ ਤੁਹਾਡੇ ਬੰਦਿਆਂ ਨੇ ਖੁੱਲ੍ਹ ਦੇਤੀ ਹੋਣੀ ਆ ਵੀ ਤੁਸੀਂ ਬੀਬੀ ਉੱਥੇ ਚੁਣ ਲਓ, ਆਪਾਂ ਇੱਥੇ ਪੰਜਾਹ ਤੀਵੀਆਂ ਬੈਠੀਆਂ ਕੀ ਚੁਣ ਲਾਂਗੇ, ਸਤਾਰਾਂ ਸੌ ਵੋਟ ਤਾਂ ਘਰੇ ਬੈਠੀ ਆ, ਉਹਨਾਂ ਦੀ ਵੀ ਸਲਾਹ ਲੈ ਲਓ। ਅਸੀਂ ਤਾਂ ਜੀ ਇਹ ਫੈਸਲਾ ਲਿਆ ਸੀ, ਉਸ ਤੋਂ ਬਾਅਦ ਮੈਂ ਧਰਨੇ 'ਚ ਨਹੀਂ ਗਈ। ਮੈਂ ਕਿਹਾ ਮੈਂ ਅੱਜ ਤੋਂ ਬਾਅਦ ਧਰਨੇ 'ਚ ਨਹੀਂ ਆਉਣਾ।
ਪਿੰਡ ਦੀ ਦਲਿਤ ਸਮਾਜ ਆ, ਇਸ ਸਮਾਜ ਦੀ ਵੋਟ ਨੂੰ ਇਹਨਾਂ ਨੇ ਇਸਤੇਮਾਲ ਕੀਤਾ ਤੇ ਉਸ ਤੋਂ ਬਾਅਦ ਜਦੋਂ ਕਿਤੇ ਕੋਈ ਫੈਸਲਾ ਲੈਣਾ ਹੁੰਦਾ ਧਰਨਾ ਹਟਾਉਣ ਦਾ, ਲਗਾਉਣ ਦਾ, ਤੇ ਫਿਰ ਕੋਈ
ਫਿਰ ਸਾਨੂੰ ਕੋਈ ਨਹੀਂ ਪੁੱਛਦਾ, ਫਿਰ ਸਾਨੂੰ ਕਿਸੇ ਨੇ ਨਹੀਂ ਪੁੱਛਿਆ। ਹੁਣ ਮੈਂ ਚੁਕਾਈ ਆ, ਸਾਨੂੰ ਉਹਨਾਂ ਨੇ ਇੱਕ ਵਾਰੀ ਨਹੀਂ ਪੁੱਛਿਆ ਹੈਗਾ। ਮੈਂ ਪਹਿਲਾਂ ਕਹੀ ਗਏ ਨੇ ਆਪਾਂ ਮਰ ਜਾਂਗੇ ਚਾਹੇ ਰਹਿ ਜਾਂਗੇ, ਆਪਾਂ ਇੱਥੇ ਲੰਬੇ ਪਵਾਂਗੇ, ਆਪਾਂ ਕੁਛ ਆਪਾਂ ਫੈਕਟਰੀ ਬੰਦ ਹੀ ਕਰਾਉਣੀ ਆ, ਆਹੀ ਫੈਸਲਾ ਲੈਣਾ, ਚਾਹੇ ਕੁਛ ਹੋ ਜਾਵੇ ਆਪਾਂ ਫੈਕਟਰੀ ਬੰਦ ਕਰਾਉਣੀ ਆ। ਪਰ ਹੁਣ ਸਾਨੂੰ ਦੱਸਿਆ ਵੀ ਨਹੀਂ, ਹੁਣ ਮੈਲ ਚੁਕਾਉਣ ਲੱਗੇ।
ਕਿੰਨੀ ਵੋਟ ਆ ਜੀ ਪਿੰਡ ਦੀ, ਜੋ ਆਪਣੀ ਦਲਿਤ ਪਾਪੂਲੇਸ਼ਨ ਆ, ਕਿੰਨੀ ਵੋਟ ਆ ਜੀ ਇਸ ਸਮਾਜ ਦੀ?
ਸਾਡੀ ਹੋਊਗੀ ਬਾਰਾਂ ਤੇਰਾਂ ਸੌ ਵੋਟ ਹੋਊਗੀ, ਸਤਾਰਾਂ ਅਠਾਰਾਂ ਸੌ ਸਾਰੀ ਵੋਟ ਆ, ਬਾਰਾਂ ਤੇਰਾਂ ਸੌ ਸਾਡੀ ਦਲਿਤ ਦੀ ਹੈਗੀ ਆ।
ਮਤਲਬ ਤੁਹਾਡੇ ਹੀ ਜੋ ਬੰਦੇ ਨੇ ਉਹਨਾਂ ਦੇ ਕਾਗਜ਼ ਰੱਦ ਕਰਵਾ ਦਿੱਤੇ ਗਏ ਨੇ ਤੇ ਆਪਣੇ ਜੋ ਬੰਦੇ ਸੀ ਇਹਨਾਂ ਨੇ ਉਹ
ਸਾਡੇ ਘਰ ਰੱਦ ਕਰਾ ਉਹਨਾਂ ਨੇ ਆਪਦੇ ਘਰਾਂ 'ਚ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਪੰਚ ਸਰਪੰਚ ਬਣਾਤਾ।
ਹੂੰ
ਲੱਗਿਆ ਵੀ ਇਹਨਾਂ ਨੇ ਉਹ ਸਰਪੰਚ ਚੁਣ ਲਿਆ।
ਅੱਛਾ ਜੀ।
ਜਦ ਜੀ ਇਹਨਾਂ ਨੇ ਧਰਨਾ ਸ਼ੁਰੂ ਕਰਿਆ, ਸਾਨੂੰ ਸਾਰਿਆਂ ਨੂੰ ਗੁਰਦੁਆਰੇ ਲੈ ਕੇ ਗਏ, ਉੱਥੇ ਲਿਜਾ ਕੇ ਸਾਰੇ ਪਿੰਡ ਦੇ ਇਕੱਠ ਕਰਾਇਆ। ਸਾਨੂੰ ਕਹਿੰਦੇ ਵੀ ਤੁਸੀਂ ਸਹੁੰ ਚੱਕੋ। ਅਸੀਂ ਸਾਰਿਆਂ ਨੇ ਸਹੁੰ ਚੱਕੀ, ਉਹਨਾਂ ਨੇ ਵੀ ਚੱਕੀ ਬਈ ਅਸੀਂ ਬਦਲਣਾ ਨਹੀਂ, ਤੁਸੀਂ ਸਾਡੇ ਨਾਲ, ਅਸੀਂ ਤੁਹਾਡੇ ਨਾਲ। ਅਸੀਂ ਜੀ ਪਿੰਡ ਦੇ ਵਿੱਚ ਸਾਰੇ ਪਿੰਡਾਂ 'ਚ ਅਸੀਂ ਮਾਰਚ ਕੱਢਿਆ ਟਰਾਲੀਆਂ ਦੇ ਵਿੱਚ, ਸਾਨੂੰ ਇਹੋ ਜਿਹੀਆਂ ਧੁੱਪਾਂ ਦੇ ਵਿੱਚ ਲੈ ਲੈ ਕੇ ਗਏ। ਜਿਉਂ ਧਰਨਾ ਸ਼ੁਰੂ ਹੋਏ ਕਰਿਆ ਇਹਨਾਂ ਨੇ, ਪੰਜ ਛੇ ਮਹੀਨੇ ਹੋ ਗਏ ਧਰਨਾ ਚੱਲਦੇ ਨੂੰ, ਅਸੀਂ ਉੱਥੇ ਬਹਿਨੇ ਆ ਜਾ ਕੇ ਧਰਨੇ ਤੇ। ਇਹਨਾਂ ਨੇ ਸਾਨੂੰ ਦਿਲ ਦੀ ਗੱਲ ਨਹੀਂ ਦੱਸੀ। ਹੁਣ ਇਹਨਾਂ ਨੇ ਸਾਡੇ ਨਾਲ ਆਹ ਅੱਗਾ ਧੋਖਾ ਕਰਿਆ ਇਹਨਾਂ ਨੇ।
ਮਤਲਬ ਤੁਹਾਨੂੰ ਲੱਗਦਾ ਕਿ ਤੁਸੀਂ ਠੱਗੇ ਹੋਏ ਮਹਿਸੂਸ ਕਰ ਰਹੇ ਹੋ, ਤੁਹਾਡੇ ਨਾਲ ਠੱਗੀ ਮਾਰੀ ਗਈ?
ਹਾਂਜੀ, ਸਾਡੇ ਨਾਲ ਠੱਗੀ ਮਾਰੀ ਗਈ, ਸਾਡੇ ਨਾਲ ਧੱਕਾਸ਼ਾਹੀ ਕਰ ਲਈ। ਅਸੀਂ ਇਹ ਗੱਲ ਦੇ ਵਿੱਚ ਖੁਸ਼ ਨਹੀਂ ਹੈਗੇ। ਸਾਡਾ ਕੋਈ ਮੈਂਬਰ ਨਹੀਂ ਪੰਚਾਇਤ ਦਾ, ਕੋਈ ਸਰਪੰਚ ਨਹੀਂ ਹੈਗਾ, ਕੋਈ ਨਹੀਂ। ਅਸੀਂ ਤਾਂ ਦੁਬਾਰੇ ਆਪਦਾ ਕਰਾਂਗੇ।
ਜੀ, ਜਿਸ ਤਰ੍ਹਾਂ
ਪਾਉਣ ਚ ਰਾਜੀ ਆ ਅਸੀਂ, ਵੋਟਾਂ ਪਾਉਣ ਚ ਰਾਜੀ ਆ। ਜੇ ਉਹ ਆਉਣ ਤਾਂ ਆ ਕੇ ਕਾਗਜ਼ ਸਾਡੇ ਨਾਂ ਰੱਦ ਕਰਾਉਣ, ਬਹਾਲ ਕਰਾਉਣ, ਅਸੀਂ ਵੋਟਾਂ 'ਚ ਕਰਾਉਣ ਚ ਰਾਜੀ ਆ। ਉਹ ਆ ਕੇ ਖੜ ਕੇ ਦੇਖਣ ਸਾਡੇ ਬਰਾਬਰ ਉਹ। ਹਾਂ।
ਸੋ ਇਹ ਸਨ ਪਿੰਡ ਘੁੰਗਰਾਲੀ ਰਾਜਪੂਤਾਂ ਦੇ ਕੁਝ ਵਸਨੀਕ ਬੀਬੀਆਂ ਜੋ ਅੱਜ ਐਸਡੀਐਮ ਦਫ਼ਤਰ ਖੰਨਾ ਦੇ ਵਿਖੇ ਪਹੁੰਚੇ ਨੇ, ਧਰਨਾ ਲਗਾਇਆ ਗਿਆ ਤੇ ਉਹਨਾਂ ਦਾ ਕਹਿਣਾ ਕਿ ਉਹ ਠੱਗਿਆ ਹੋਇਆ ਮਹਿਸੂਸ ਕਰਦੇ ਨੇ। ਜਦੋਂ ਫੈਕ ਪਿੰਡ ਵਿੱਚ ਲੱਗਦੀ ਫੈਕਟਰੀ ਨੂੰ ਲੈ ਕੇ ਧਰਨਾ ਲਗਾਉਣਾ ਸੀ, ਇਕੱਠ ਦਿਖਾਉਣਾ ਸੀ, ਉਦੋਂ ਇਹਨਾਂ ਲੋਕਾਂ ਨੂੰ ਇਕੱਠ ਦਾ ਇਕੱਠ ਦਿਖਾਉਣ ਦੇ ਲਈ ਵਰਤਿਆ ਗਿਆ। ਜਦੋਂ ਪਿੰਡ ਦੀ ਸਰਪੰਚੀ ਦੀਆਂ ਚੋਣਾਂ ਸੀ, ਉਸ ਸਮੇਂ ਇਹਨਾਂ ਦੀ ਨੁਮਾਇੰਦਗੀ ਦੀ ਗੱਲ ਸੀ, ਇਹਨਾਂ ਦਾ ਚੁਣਿਆ ਜਾਣਾ ਸੀ, ਲੋਕਤੰਤਰ ਨੇ ਮਜ਼ਬੂਤ ਹੋਣਾ ਸੀ, ਉਸ ਸਮੇਂ ਇਹਨਾਂ ਨੂੰ ਬਿਲਕੁਲ ਨਹੀਂ ਪੁੱਛਿਆ ਗਿਆ, ਅਣਗੌਲਿਆ ਕੀਤਾ ਗਿਆ। ਇਸ ਨੂੰ ਲੈ ਕੇ ਪਿੰਡ ਵਾਸੀਆਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ।
ਇਹ ਨਾ is the murder of the democracy. ਇਹੀ ਕਾਂਗਰਸ ਧੱਕਾ ਕਰਦੀ ਸੀ, ਅਕਾਲੀ ਕਰਦੇ ਸੀ, ਝਾੜੂ ਵਾਲਿਆਂ ਨੇ ਇੱਕ ਇਨਕਲਾਬ ਦਾ ਨਾਅਰਾ ਦਿੱਤਾ ਸੀ ਵੀ ਲੋਕਾਂ ਦੁਆਰਾ ਪਿੰਡਾਂ ਦੇ ਵਿੱਚੋਂ, ਮੁਹੱਲਿਆਂ 'ਚੋਂ ਸਰਕਾਰਾਂ ਚੁਣੀਆਂ ਜਾਣਗੀਆਂ। ਜਿਹੜਾ ਘੁੰਗਰਾਲੀ ਰਾਜਪੂਤਾਂ ਵਿੱਚ ਹੋਇਆ ਵੀ ਸੋਲਾਂ ਬੰਦਿਆਂ ਦੇ ਫਾਰਮ ਰਿਜੈਕਟ ਕੀਤੇ ਗਏ ਨੇ। ਇੱਕ ਗੇਮ ਪਲਾਨ ਬਣਾਇਆ ਗਿਆ, ਕਿਉਂਕਿ ਜਿਹੜੇ ਪਿੰਡ ਦੇ ਧਨਾਢ ਲੋਕ ਨੇ ਉਹਨਾਂ ਵੱਲੋਂ ਇੱਕ ਧਰਨੇ ਦਾ ਧਰਨਾ ਲਗਾਇਆ ਗਿਆ ਬੇਵਕੂਫ ਬਣਾਉਣ ਦੇ ਲਈ ਲੋਕਾਂ ਨੂੰ। ਉਹਦੇ ਜ਼ਰੀਏ ਲੋਕਾਂ ਨੂੰ ਲਾਮਬੰਦ ਕੀਤਾ ਗਿਆ। ਜਦ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਧਰਨਾਕਾਰੀ ਜਿਹੜੇ ਨੇ, ਜਥੇਬੰਦੀਆਂ ਨੇ, ਇਹਨਾਂ ਦਾ ਕਰੈਕਟਰ ਸਹੀ ਨਹੀਂ ਹੈ, ਤਾਂ ਲੋਕਾਂ ਨੇ ਉਹਨਾਂ ਦਾ ਬਾਈਕਾਟ ਕੀਤਾ ਹੈ। ਤਾਂ ਉਹਨਾਂ ਨੂੰ ਲੱਗਿਆ ਵੀ ਜਿਹੜੇ ਮਕਸਦ ਲਈ ਅਸੀਂ ਧਰਨਾ ਦਿੱਤਾ ਸੀ ਪੰਚਾਇਤ ਬਣਾਉਣ ਦੇ ਲਈ, ਉਹ 'ਚ ਫੇਲ ਹੁੰਦੇ ਆ, ਤਾਂ ਉਹਨਾਂ ਨੇ ਸਿੱਧਾ ਸਿੱਧਾ ਡੈਮੋਕ੍ਰੇਸੀ ਦਾ ਕਤਲ ਕਰਤਾ ਹੈ। ਅੱਜ ਜਿਹੜੇ ਲੋਕ ਧਰਨਾ ਚਲਾ ਰਹੇ ਸੀ, ਜਿਹੜੇ ਇਸ ਗੱਲ ਦੇ ਉੱਤੇ ਅੜਿੰਗ ਸੀ ਅਸੀਂ ਫੈਕਟਰੀ ਬੰਦ ਕਰਾਉਣੀ ਹੈ, ਇੱਥੋਂ ਮੁਸ਼ਕ ਮਾਰਦਾ ਹੈ ਵੀ ਅੱਜ ਅਜਿਹੀ ਕੀ ਗੱਲ ਹੋ ਗਈ ਵੀ ਜਿਹੜਾ ਉਹਨਾਂ ਨੂੰ ਮੁਸ਼ਕ ਆਉਣਾ ਬੰਦ ਹੋ ਗਿਆ, ਫੈਕਟਰੀ 'ਚੋਂ ਸਮਾਨ ਚੁਕਾਉਣ ਲੱਗ ਗਏ, ਕਿਉਂਕਿ ਉਹਨਾਂ ਦਾ ਜੋ ਮਕਸਦ ਸੀ ਸਮਾਜ ਨੂੰ, ਦਲਿਤ ਸਮਾਜ ਨੂੰ, ਖਾਸ ਕਰਕੇ ਪਿੰਡ ਨੂੰ ਬੇਵਕੂਫ ਬਣਾ ਕੇ ਆਪਣੀ ਸਰਦਾਰੀ ਕਾਇਮ ਕਰਨੀ ਸੀ। ਉਹ ਧੱਕੇ ਨਾਲ ਕਰੀ ਹੈ, ਜਿਵੇਂ ਮਰਜ਼ੀ ਕਰੀ ਆ, ਉਹਨਾਂ ਨੇ ਇਹ ਮਤਲਬ ਮੈਂ ਸਮਝਦਾ ਵੀ ਲੋਕਤੰਤਰ ਦਾ, ਡੈਮੋਕ੍ਰੇਸੀ ਦਾ ਘਾਣ ਕੀਤਾ।
ਨਾ ਸਰਪੰਚੀ ਕਰਕੇ ਆਇਆ ਉਹਨਾਂ ਨੇ ਆਪਣਾ ਕੈਂਡੀਡੇਟ ਮਤਲਬ ਪਬਲਿਕ ਤੋਂ ਬਿਨਾਂ ਹੀ ਬਣਾ ਲਿਆ। ਵੋਟਿੰਗ ਹੋਣੀ ਚਾਹੀਦੀ ਹੈ, ਤਾਂ ਵੋਟਿੰਗ ਉਹ ਗੱਲ ਤਾਂ ਇਹੀ ਆ। ਕਿਉਂਕਿ ਇਹ ਜ਼ਮੀਨ ਸੀਗੀ, ਉਹਨੇ ਲੜਵਾ ਲਿਆ ਵੀ ਸਾਨੂੰ ਅਹ, ਸਾਨੂੰ ਆਹ ਇਕੜੇ ਬਣ ਜਾਂਗੇ।
ਵੋਟ ਪਾਉਣ ਦਾ ਅਧਿਕਾਰ ਹੀ ਖੋਹ ਲਿਆ।
ਇਹਦੇ।